ਪਾਠ ਨੰਬਰ ਦਸ, ਅੱਬੂ ਦੀਆਂ ਕੁਕੜੀਆਂ। ਆਓ ਪੜ੍ਹੀਏ। ਕਹਾਣੀ ਪੜ੍ਹਨ ਤੋਂ ਪਹਿਲਾਂ ਸ਼ਬਦ ਅਰਥ। ਚੋਗਾ, ਚੋਗਾ ਕਹਿੰਦੇ ਹਨ ਪੰਛੀਆਂ ਲਈ ਦਾਣੇ ਨੂੰ। ਕੌਲਾ, ਇੱਕ ਤਰ੍ਹਾਂ ਦਾ ਭਾਂਡਾ। ਕਹਾਣੀ ਪੜ੍ਹਨ ਤੋਂ ਪਹਿਲਾਂ ਸ਼ਬਦ ਅਰਥ। ਚੋਗਾ, ਪੰਛੀਆਂ ਲਈ ਦਾਣੇ। ਕੋਲਾ, ਇੱਕ ਤਰ੍ਹਾਂ ਦਾ ਭਾਂਡਾ। ਆਥਣ ਸ਼ਾਮ ਨੂੰ ਆਖਦੇ ਹਨ। ਰਾਜੀ, ਤੰਦਰੁਸਤ। ਅੱਬੂ ਨੇ ਦੋ ਕੁੱਕੜੀਆਂ ਖਰੀਦੀਆਂ। ਇੱਕ ਦਾ ਰੰਗ ਕਾਲਾ ਅਤੇ ਦੂਜੀ ਦਾ ਚਿੱਟਾ ਸੀ। ਉਸ ਨੇ ਸੋਚਿਆ ਕਿ ਕੁੱਕੜੀਆਂ ਦੇ ਆਂਡੇ ਵੇਚ ਕੇ ਪੈਸੇ ਵਟਾਂਗਾ, ਫਿਰ ਹੋਰ ਕੁੱਕੜੀਆਂ ਲੈ ਕੇ ਆਵਾਂਗਾ। ਘਰ ਆ ਕੇ ਅੱਬੂ ਨੇ ਕੁੱਕੜੀਆਂ ਲਈ ਚੋਗਾ ਖਿਲਾਰਿਆ। ਕੁੱਕੜੀਆਂ ਹੌਲੀ-ਹੌਲੀ ਚੋਗੇ ਵੱਲ ਗਈਆਂ। ਕੁੱਕੜੀਆਂ ਦੇ ਘਰ ਆਉਣ ਕਰਕੇ ਅੱਬੂ ਬਹੁਤ ਖੁਸ਼ ਸੀ। ਉਹ ਤਾਂ ਅੱਜ ਖੁਸ਼ੀ ਵਿੱਚ ਰੋਟੀ ਖਾਣੀ ਹੀ ਭੁੱਲ ਗਿਆ ਸੀ। ਕੁੱਕੜੀਆਂ ਨੂੰ ਪਿਆਸ ਲੱਗੀ ਹੋਣ ਬਾਰੇ ਸੋਚ ਕੇ ਅੱਬੂ ਉੱਠਿਆ। ਉਸਨੇ ਇੱਕ ਕੋਲੇ ਵਿੱਚ ਪਾਣੀ ਪਾ ਕੇ ਖੁੱਡੇ ਵਿੱਚ ਰੱਖ ਦਿੱਤਾ। ਖੁੱਡੇ ਵੱਲ ਵੇਖ ਕੇ ਅੱਬੂ ਨੇ ਸੋਚਿਆ, ਅੱਜ ਦੋਹਾਂ ਕੁੱਕੜੀਆਂ ਨੂੰ ਇੱਕੋ ਖੁੱਡੇ ਵਿੱਚ ਰੱਖਾਂਗਾ, ਦੋਹਾਂ ਦਾ ਜੀਅ ਲੱਗਿਆ ਰਹੇਗਾ। ਅੱਬੂ ਨੇ ਆਥਣ ਵੇਲੇ ਦੋਹਾਂ ਕੁੱਕੜੀਆਂ ਨੂੰ ਇੱਕੋ ਖੁੱਡੇ ਵਿੱਚ ਬੰਦ ਕਰ ਦਿੱਤਾ। ਖੁੱਡੇ ਵਿੱਚ ਪਿਆ ਪਾਣੀ ਵਾਲਾ ਕੋਲਾ ਛੋਟਾ ਸੀ। ਦੋਵੇਂ ਕੁੱਕੜੀਆਂ ਇੱਕ ਇੱਕੋ ਵੇਲੇ ਪਾਣੀ ਪੀਣਾ ਚਾਹੁੰਦੀਆਂ ਸਨ। ਇਸੇ ਜਿੱਦ ਕਾਰਨ ਉਹ ਚੁੰਝੋ ਚੁੰਝੀ ਲੜ ਪਈਆਂ। ਲੜਾਈ ਕਾਰਨ ਉਹਨਾਂ ਦੋਹਾਂ ਦੇ ਜ਼ਖਮ ਹੋ ਗਏ। ਉਹ ਵੇਖ ਕੇ ਅੱਬੂ ਉਦਾਸ ਹੋ ਗਿਆ। ਅੱਬੂ ਨੇ ਦੋਹਾਂ ਕੁੱਕੜੀਆਂ ਨੂੰ ਵੱਖੋ ਵੱਖਰੇ ਖੁੱਡਿਆਂ ਵਿੱਚ ਬੰਦ ਕਰ ਦਿੱਤਾ। ਵੱਖ-ਵੱਖ ਖੁੱਡਿਆਂ ਵਿੱਚ ਰਹਿਣ ਕਾਰਨ ਕੁੱਕੜੀਆਂ ਉਦਾਸ ਹੋ ਗਈਆਂ। ਉਹ ਨਾ ਕੁਝ ਖਾਂਦੀਆਂ ਤੇ ਨਾ ਹੀ ਚੋਗਾ ਚੁਗਦੀਆਂ। ਉਹ ਕੁੜ-ਕੁੜ ਕਰਨੋਂ ਵੀ ਹਟ ਗਈਆਂ ਸਨ।
ਇੰਜ ਲੱਗਦਾ ਸੀ ਕਿ ਜਿਵੇਂ ਉਹਨਾਂ ਨੂੰ ਭੁੱਖ ਤੇ ਪਿਆਸ ਲੱਗਣੋਂ ਹੀ ਹਟ ਗਈ ਹੋਵੇ। ਅੱਬੂ ਨੂੰ ਫਿਕਰ ਪੈ ਗਿਆ ਕਿ ਇਸ ਹਾਲਤ ਵਿੱਚ ਤਾਂ ਇਹਨਾਂ ਨੇ ਅੰਡੇ ਵੀ ਨਹੀਂ ਦੇਣੇ। ਅੱਬੂ ਨੇ ਫਿਰ ਦੋਹਾਂ ਨੂੰ ਇੱਕੋ ਖੁੱਡੇ ਵਿੱਚ ਬੰਦ ਕਰ ਦਿੱਤਾ। ਹੁਣ ਦੋਵੇਂ ਕੁੱਕੜੀਆਂ ਖੁਸ਼ ਹੋ ਗਈਆਂ। ਉਹ ਕੁੜ-ਕੁੜ ਵੀ ਕਰਦੀਆਂ ਤੇ ਚੋਗਾ ਵੀ ਚੁਗਦੀਆਂ। ਪਾਣੀ ਵੀ ਹੁਣ ਉਹ ਇੱਕੋ ਕੋਲੇ ਵਿੱਚ ਵਾਰੀ ਨਾਲ ਪੀਣ ਲੱਗ ਪਈਆਂ। ਹੌਲੀ ਹੌਲੀ ਕੁੱਕੜੀਆਂ ਰਾਜ਼ੀ ਹੋਣ ਲੱਗ ਪਈਆਂ। ਉਹ ਖੁੱਡੇ ਅਤੇ ਵਿਹੜੇ ਵਿੱਚ ਪਿਆਰ ਨਾਲ ਰਹਿੰਦੀਆਂ। ਕਹਾਣੀ ਪੜ੍ਹਨ ਤੋਂ ਬਾਅਦ ਆਓ ਗੱਲਾਂ ਕਰੀਏ। ਅੱਬੂ ਨੇ ਕੁੱਕੜੀਆਂ ਕਿਉਂ ਖਰੀਦੀਆਂ ਸਨ? ਆਪਾਂ ਜਾਣਦੇ ਹਾਂ ਕਿ ਅੱਬੂ ਨੇ ਕੁੱਕੜੀਆਂ ਇਸ ਲਈ ਖਰੀਦੀਆਂ ਸਨ ਤਾਂ ਕਿ ਉਹ ਪੈਸੇ ਕਮਾ ਸਕੇ। ਅੱਬੂ ਨੇ ਦੋਹਾਂ ਕੁੱਕੜੀਆਂ ਨੂੰ ਵੱਖ-ਵੱਖ ਖੁੱਡਿਆਂ ਵਿੱਚ ਬੰਦ ਕਿਉਂ ਕਰ ਦਿੱਤਾ? ਕਿਉਂਕਿ ਉਹ ਇੱਕ ਦੂਜੇ ਨਾਲ ਲੜਾਈ ਕਰਦੀਆਂ ਸਨ। ਅੱਬੂ ਨੂੰ ਕੀ ਫਿਕਰ ਪੈ ਗਿਆ? ਅੱਬੂ ਨੂੰ ਫਿਕਰ ਪੈ ਗਿਆ ਕਿ ਕੁੱਕੜੀਆਂ ਜਦੋਂ ਉਦਾਸ ਹੋ ਗਈਆਂ ਤਾਂ ਉਦਾਸ ਹੋ ਕੇ ਉਹ ਇਸ ਹਾਲਤ ਵਿੱਚ ਆ ਗਈਆਂ ਕਿ ਉਹ ਅੰਡੇ ਵੀ ਨਹੀਂ ਦੇਣਗੀਆਂ। ਅਗਰ ਉਹਨਾਂ ਨੇ ਅੰਡੇ ਨਾ ਦਿੱਤੇ ਤਾਂ ਉਹਨੂੰ ਪੈਸੇ ਨਹੀਂ ਮਿਲਣਗੇ। ਇਸ ਲਈ ਉਹ ਫਿਕਰ ਵਿੱਚ ਆ ਗਿਆ। ਅਗਲਾ ਪ੍ਰਸ਼ਨ, ਲੜਾਈ ਕਰਨ ਨਾਲ ਕੀ ਨੁਕਸਾਨ ਹੁੰਦਾ ਹੈ? ਹਾਂਜੀ ਬੱਚੋ, ਇਹ ਪ੍ਰਸ਼ਨ ਸੰਬੰਧਿਤ ਹੈ ਵੀ ਲੜਾਈ ਕਰਨ ਨਾਲ ਕੀ ਨੁਕਸਾਨ ਹੁੰਦਾ ਹੈ। ਇਹ ਤੁਸੀਂ ਆਪਣੇ ਆਪ ਅਧਿਆਪਕ ਨੂੰ ਦੱਸਣਾ ਹੈ।
ਆਓ ਕਰੀਏ, ਸੋਚੀਏ, ਸਮਝੀਏ ਅਤੇ ਕਰੀਏ। ਪ੍ਰਸ਼ਨ ਨੰਬਰ ਇੱਕ, ਹੇਠ ਲਿਖੇ ਵਾਕਾਂ ਤੇ ਸਹੀ ਜਾਂ ਗਲਤ ਦਾ ਨਿਸ਼ਾਨ ਲਾਓ। ਊੜਾ, ਅੱਬੂ ਨੇ ਪੰਜ ਕੁੱਕੜੀਆਂ ਖਰੀਦੀਆਂ, ਇਹ ਵਾਕ ਗਲਤ ਹੈ, ਇਸ ਲਈ ਅਸੀਂ ਇਸ ਸਾਹਮਣੇ ਕ੍ਰਾਸ ਦਾ ਨਿਸ਼ਾਨ ਲਗਾਵਾਂਗੇ। ਐੜਾ, ਖੁੱਡੇ ਵਿੱਚ ਪਾਣੀ ਪੀਣ ਲਈ ਬਾਲਟੀ ਰੱਖੀ ਸੀ, ਇਹ ਵਾਕ ਵੀ ਗਲਤ ਹੈ, ਇਸ ਲਈ ਅਸੀਂ ਇਸ ਸਾਹਮਣੇ ਕ੍ਰਾਸ ਦਾ ਨਿਸ਼ਾਨ ਲਗਾਵਾਂਗੇ। ਈੜੀ, ਲੜਾਈ ਕਾਰਨ ਕੁੱਕੜੀਆਂ ਦੇ ਜ਼ਖਮ ਹੋ ਗਏ, ਇਹ ਵਾਕ ਬਿਲਕੁਲ ਸਹੀ ਹੈ, ਇਸ ਸਾਹਮਣੇ ਅਸੀਂ ਠੀਕ ਦਾ ਨਿਸ਼ਾਨ ਲਗਾਵਾਂਗੇ। ਸੱਸਾ, ਅੱਬੂ ਨੂੰ ਕਿਸੇ ਦਾ ਵੀ ਲੜਨਾ ਚੰਗਾ ਨਾ ਲੱਗਦਾ, ਇਹ ਵਾਕ ਵੀ ਬਿਲਕੁਲ ਸਹੀ ਹੈ, ਇਸ ਸਾਹਮਣੇ ਅਸੀਂ ਠੀਕ ਦਾ ਨਿਸ਼ਾਨ ਲਗਾਵਾਂਗੇ। ਹਾਹਾ, ਇਕੱਲਿਆਂ ਰਹਿਣ ਕਾਰਨ ਕੁੱਕੜੀਆਂ ਉਦਾਸ ਹੋ ਗਈਆਂ, ਇਹ ਵਾਕ ਵੀ ਬਿਲਕੁਲ ਸਹੀ ਹੈ, ਇਸ ਸਾਹਮਣੇ ਵੀ ਅਸੀਂ ਠੀਕ ਦਾ ਨਿਸ਼ਾਨ ਲਗਾਵਾਂਗੇ।
ਪ੍ਰਸ਼ਨ ਨੰਬਰ ਦੋ, ਸਹੀ ਉੱਤਰ ਚੁਣੋ। ਊੜਾ, ਅੱਬੂ ਨੇ ਕੁੱਕੜੀਆਂ ਲਈ ਖੁੱਡੇ ਵਿੱਚ ਡੈਸ਼ ਰੱਖਿਆ, ਪਾਣੀ। ਐੜਾ, ਵੱਖ-ਵੱਖ ਖੁੱਡਿਆਂ ਵਿੱਚ ਬੰਦ ਹੋਣ ਕਾਰਨ ਕੁੱਕੜੀਆਂ ਡੈਸ਼ ਹੋ ਗਈਆਂ, ਉਦਾਸ। ਈੜੀ, ਅੱਬੂ ਨੂੰ ਕੁੱਕੜੀਆਂ ਦੇ ਆਂਡੇ ਨਾ ਦੇਣ ਦਾ ਫਿਕਰ ਡੈਸ਼ ਕਰਕੇ ਪਿਆ, ਕੁੜ-ਕੁੜ ਕਰਨ ਤੋਂ ਹਟਣ। ਸੱਸਾ, ਅੱਬੂ ਕੁੱਕੜੀਆਂ ਦੇ ਡੈਸ਼ ਕਰਕੇ ਖੁਸ਼ ਹੋ ਗਿਆ, ਮਿਲ ਕੇ ਰਹਿਣ। ਪ੍ਰਸ਼ਨ ਨੰਬਰ ਤਿੰਨ, ਹੇਠ ਲਿਖੇ ਪ੍ਰਸ਼ਨਾਂ ਦੇ ਉੱਤਰ ਦਿਓ। ਊੜਾ, ਅੱਬੂ ਦੀਆਂ ਕੁੱਕੜੀਆਂ ਕਿਹੜੇ ਰੰਗ ਦੀਆਂ ਸਨ? ਅੱਬੂ ਦੀਆਂ ਕੁੱਕੜੀਆਂ ਕਾਲੇ ਅਤੇ ਚਿੱਟੇ ਰੰਗ ਦੀਆਂ ਸਨ। ਐੜਾ, ਕੁੱਕੜੀਆਂ ਖੁੱਡੇ ਵਿੱਚ ਕਿਉਂ ਲੜਨ ਲੱਗੀਆਂ? ਕੁੱਕੜੀਆਂ ਇੱਕੋ ਸਮੇਂ ਪਾਣੀ ਪੀਣ ਦੀ ਜਿੱਦ ਕਾਰਨ ਆਪਸ ਵਿੱਚ ਲੜ ਪਈਆਂ। ਈੜੀ, ਅੱਬੂ ਨੇ ਦੋਹਾਂ ਕੁੱਕੜੀਆਂ ਨੂੰ ਫਿਰ ਤੋਂ ਇਕੱਠਾ ਕਿਉਂ ਕਰ ਦਿੱਤਾ? ਅਲੱਗ-ਅਲੱਗ ਖੁੱਡਿਆਂ ਵਿੱਚ ਕੁੱਕੜੀਆਂ ਉਦਾਸ ਹੋ ਗਈਆਂ ਅਤੇ ਕੁੜ-ਕੁੜ ਕਰਨੋਂ ਹਟ ਗਈਆਂ। ਇਸ ਕਰਕੇ ਅੱਬੂ ਨੇ ਉਹਨਾਂ ਨੂੰ ਫਿਰ ਇੱਕ ਖੁੱਡੇ ਵਿੱਚ ਬੰਦ ਕਰ ਦਿੱਤਾ। ਹਾਹਾ, ਅੱਬੂ ਦੁਬਾਰਾ ਖੁਸ਼ ਕਿਉਂ ਹੋ ਗਿਆ? ਜਦ ਇੱਕੋ ਖੁੱਡੇ ਵਿੱਚ ਕੁੱਕੜੀਆਂ ਰਲ ਮਿਲ ਕੇ ਰਹਿਣ ਲੱਗ ਗਈਆਂ ਤਾਂ ਅੱਬੂ ਉਹਨਾਂ ਨੂੰ ਵੇਖ ਕੇ ਖੁਸ਼ ਹੋ ਗਿਆ। ਸ਼ਬਦਾਂ ਦੀਆਂ ਖੇਡਾਂ। ਪ੍ਰਸ਼ਨ ਨੰਬਰ ਚਾਰ, ਹੇਠ ਲਿਖੇ ਸ਼ਬਦਾਂ ਨੂੰ ਧੁਨੀ ਅਨੁਸਾਰ ਨਿਖੇੜ ਕੇ ਲਿਖੋ। ਜਿਸ ਤਰ੍ਹਾਂ ਲੜਾਈ ਨੂੰ ਨਿਖੇੜ ਕੇ ਲਿਖਿਆ ਗਿਆ ਹੈ, ਇਸੇ ਤਰ੍ਹਾਂ ਅਸੀਂ ਸੋਚਿਆ, ਕੁੱਕੜੀਆਂ, ਖਿਲਾਰਿਆ, ਚੁਗਦੀਆਂ, ਰਹਿੰਦੀਆਂ ਨੂੰ ਅਸੀਂ ਧੁਨੀ ਅਨੁਸਾਰ ਨਿਖੇੜ ਕੇ ਲਿਖਾਂਗੇ। ਪ੍ਰਸ਼ਨ ਨੰਬਰ ਪੰਜ, ਸਮਝੋ ਅਤੇ ਲਿਖੋ ਵਿਰੋਧੀ ਸ਼ਬਦ, ਜਿਵੇਂ ਚਿੱਟਾ ਕਾਲਾ, ਇਸੇ ਤਰ੍ਹਾਂ ਦਿਨ ਰਾਤ, ਖੁਸ਼ ਉਦਾਸ, ਬੰਦ ਖੁੱਲ੍ਹਾ, ਸ਼ਾਮ ਸਵੇਰ, ਹੌਲੀ ਤੇਜ਼। ਇਹ ਵੀ ਪੜ੍ਹੀਏ। ਪ੍ਰਸ਼ਨ ਨੰਬਰ ਛੇ, ਛੇਤੀ ਛੇਤੀ ਪੜ੍ਹੀਏ, ਪੌੜੀ ਪੌੜੀ ਚੜ੍ਹੀਏ। ਗਰਮੀ ਦਾ ਦਿਨ ਸੀ। ਦੀਪੂ ਆਪਣੀ ਪਾਣੀ ਵਾਲੀ ਬੋਤਲ ਘਰ ਭੁੱਲ ਗਿਆ। ਸਾਰੇ ਬੱਚਿਆਂ ਕੋਲ ਪਾਣੀ ਵਾਲੀ ਬੋਤਲ ਸੀ। ਦੀਪੂ ਉਦਾਸ ਬੈਠਾ ਸੀ, ਪਰ ਉਸ ਨੇ ਬੋਤਲ ਭੁੱਲਣ ਬਾਰੇ ਕਿਸੇ ਨੂੰ ਨਾ ਦੱਸਿਆ। ਰਾਜੂ ਨੂੰ ਸਭ ਪਤਾ ਲੱਗ ਗਿਆ। ਉਹ ਝੱਟ ਆਪਣੀ ਬੋਤਲ ਲੈ ਕੇ ਦੀਪੂ ਕੋਲ ਆ ਗਿਆ। ਇਹ ਵੀ ਕਰੀਏ। ਪ੍ਰਸ਼ਨ ਨੰਬਰ ਸੱਤ, ਮਿਲਾਨ ਕਰੋ। ਸਰਦੂਲ ਹੱਸ ਰਿਹਾ ਹੈ, ਰਾਜੂ ਉਦਾਸ ਹੈ, ਕੀਪਾ ਗੁੱਸੇ ਵਿੱਚ ਹੈ, ਅਮਨ ਰੋਂਦੀ ਹੈ, ਦੀਪੂ ਬਹੁਤ ਖੁਸ਼ ਹੈ। ਪ੍ਰਸ਼ਨ ਨੰਬਰ ਅੱਠ, ਆਪਣੇ ਪਰਿਵਾਰ ਦੀ ਸਹਾਇਤਾ ਨਾਲ ਲਿਖੋ। ਇੱਥੇ ਸਾਨੂੰ ਕੁਝ ਤਸਵੀਰਾਂ ਦਿੱਤੀਆਂ ਗਈਆਂ ਹਨ ਅਤੇ ਉਹਨਾਂ ਦੀ ਖੁਰਾਕ ਬਾਰੇ ਪੁੱਛਿਆ ਗਿਆ ਹੈ। ਸਭ ਤੋਂ ਪਹਿਲੀ ਤਸਵੀਰ ਮੁਰਗੇ ਦੀ ਹੈ, ਇਸ ਦੀ ਖੁਰਾਕ ਚੋਗਾ ਹੈ। ਦੂਜੀ ਤਸਵੀਰ ਕਬੂਤਰ ਦੀ ਹੈ, ਇਸ ਦੀ ਖੁਰਾਕ ਅਨਾਜ ਹੈ। ਅੱਗੇ ਹਾਥੀ ਦੀ ਤਸਵੀਰ ਹੈ, ਇਸ ਦੀ ਖੁਰਾਕ ਪੱਤੇ ਅਤੇ ਝਾੜੀਆਂ ਹਨ। ਅੱਗੇ ਤਸਵੀਰ ਕੁੱਤੇ ਦੀ ਹੈ, ਇਸ ਦੀ ਖੁਰਾਕ ਰੋਟੀ ਹੈ। ਅਗਲੀ ਤਸਵੀਰ ਗਾਂ ਦੀ ਹੈ, ਇਹ ਤੂੜੀ ਅਤੇ ਚਾਰਾ ਖਾਂਦੀ ਹੈ। ਅਗਲੀ ਤਸਵੀਰ ਮੱਝ ਦੀ ਹੈ, ਇਹ ਵੀ ਤੂੜੀ ਅਤੇ ਚਾਰਾ ਖਾਂਦੀ ਹੈ।
Thank you for watching. Video को लाइक करें, चैनल को सब्सक्राइब करें।